ਇੱਕੋ ਜਿਹੀਆਂ ਸੇਮ, ਮੁੜ ਕੇ ਐਲੀਗੇਸ਼ਨ ਲਾ
ਨਾਂ ਲਿਖੇ ਆ ਉੱਤੇ।
ਇਹਨਾਂ ਦਾ ਦੂਜਾ ਪਾਸਾ ਵੀ ਦਿਖਾ ਦੇ।
ਦੋਵਾਂ ਬੰਦਿਆਂ ਦੇ ਨਾਂ ਲਿਖੇ ਆ, ਪਿਛਲਾ ਪਾਸਾ ਵੀ।
ਹਾਂ ਹਾਂ ਹਾਂ, ਦੂਜੀ ਪਰਚੀ ਖੋਲ ਕੇ ਸ਼ੋਅ ਕੀਤੀ ਜਾਊਗੀ ਤੇ
ਆਹ ਤਾਂ ਹੋਈ ਪਰਚੀ ਪਰਚੀ ਤੋਂ ਯਾਰ, ਆਪਾਂ ਕਿਹੜਾ ਹੇਰਾ ਫੇਰੀ ਕਰਨੀ ਆ। ਸਾਰਿਆਂ ਦੇ ਸਾਹਮਣੇ ਆਹ ਦੇਖੋ ਵੀ ਮੇਰੇ ਆ ਦੋਨੇ ਲੈ ਲਓ ਵੀ, ਦੋਨਾਂ ਨਾਂ ਹੈਗੇ ਨਾ ਦੋਨਾਂ ਦੇ। ਆਹ ਦੇਖ ਲਓ ਵੀ, ਇੱਥੇ ਇੱਥੇ ਆ ਦੇਖ ਲਾ ਵੀ ਪਰਚੀ ਉਹ ਹੈ ਨਾ, ਆਹ ਝਪੜੀ ਕਰੋ ਐ ਇਕੱਠੀ ਕਰ।
ਇਹ ਇਹ ਪਾ ਲਓ ਜੋ ਕਾਹੇ ਕੋਈ ਭਾਂਡੇ ਚ ਪਾ ਲਓ।
ਗਲਾਸ ਆ ਗਿਆ, ਇਹ ਗਲਾਸ ਦੇ ਵਿੱਚ
ਹਿਲਾ ਦੇ ਮੇਰੇ, ਹਿਲਾ ਦੇ, ਪਰਚੀ ਕੱਢੂਗਾ, ਪਰਚੀ ਨਿਊਟਰਲ ਕੱਢੂਗਾ।
ਇਹਨੂੰ ਐ ਕਰੋ, ਇਹਦੇ ਜਵਾਬ ਨਹੀਂ ਕਰੋ,
ਜਵਾਬ ਨਹੀਂ ਭਰਾਵਾ, ਉਹ ਸਾਰੇ ਨਿਊਟਰਲ ਰੱਖੋ।
ਨਹੀਂ ਨਹੀਂ, ਆ ਗਿਆ।
ਸਹੀ ਗੱਲ ਆ, ਸਹੀ ਆ, ਸਹੀ ਕਰਾਂ। ਆਈ ਮੇਰਾ ਬਾਈ, ਆਈ ਚੱਲ, ਆਈ ਚੱਲ। ਹਾਂ, ਸਾਰੇ ਪਿੰਡ ਨੂੰ ਸਹਿਮਤ ਆ ਬਈ ਓਏ, ਸਾਰੇ ਪਿੰਡ ਸਹਿਮਤ ਆ।
ਪਰਚੀ ਮੈਂ ਦੱਸਣੀ ਇਹਦੇ ਵਿੱਚ ਜਿਹੜੀ ਚੱਕਣੀ ਆ।
ਦੱਸਣੀ ਨਹੀਂ, ਐ ਨਹੀਂ ਕਹਿਣਾ ਯਾਰ।
ਦੱਸਣੀ ਕਿਉਂ ਨੀ ਯਾਰ, ਦੱਸ ਕੇ ਜਗਾਵਾਂਗੇ।
ਆਪੇ ਚੱਕੂਗਾ, ਆਪੇ ਆਪੇ
ਭਾਈ ਵਿੱਚੋਂ ਹੀ ਚੱਕੂਗਾ। ਭਾਈ ਥੱਲੇ ਛੱਡ ਦੇ।
ਮਰਜ਼ੀ ਚੱਕ ਲਾ।
ਬੋਲੇ ਸੋਨਿਆ।
ਠੀਕ ਆ ਬਈ, ਆਇਓ। ਠੀਕ ਆ ਜੀ।
ਠੀਕ ਹੈ, ਚਲੋ ਨਹੀਂ ਸਹਿਮਤੀ ਬਈ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਪ੍ਰਧਾਨ ਹਾਰ ਫੜ ਯਾਰ।
ਕੋਈ ਨਹੀਂ, ਕੋਈ ਨਹੀਂ, ਬਸ।
ਬੋਲੇ ਸੋਨਿਆ। ਬੋਲੇ ਸੋਨਿਆ। ਬੋਲੇ ਸੋਨਿਆ। ਬੋਲੇ ਸੋਨਿਆ। ਬੋਲੇ ਸੋਨਿਆ।
ਬੋਲੇ ਸੋ ਨਿਹਾਲ। ਬੋਲੇ।
ਸੋ ਨਿਹਾਲ।
ਲਾ ਲਓ ਇੱਕ ਵਾਰੀ ਫੇਰ ਲਾ ਕੇ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਗੁਰਲਾਲ ਸਿੰਘ, ਸਾਬਕਾ ਸਰਪੰਚ ਕੋਟਸੁਖੀਏ ਤੋਂ। ਅੱਜ ਸਾਡੇ ਵਾਰਡ ਨੰਬਰ ਦੋ ਦੇ ਵਿੱਚ ਪੰਚਾਇਤ ਮੈਂਬਰਾਂ ਦੇ ਇਕੱਠ ਹੋਇਆ ਸੀਗਾ ਵੀ ਪੰਚਾਇਤ ਦਾ ਮੈਂਬਰ ਚੁਣਨਾ ਹੈ, ਤੇ ਸਾਡੇ ਬਹੁਤ ਹੀ ਸੂਝਵਾਨ ਸਾਡੇ ਲੋਕ ਹੈ, ਇਹਨਾਂ ਨੇ ਅੱਜ ਸਰਬਸੰਮਤੀ ਨਾਲ, ਚਲੋ ਇੱਕ ਕੈਂਡੀਡੇਟ ਹੋਰ ਸੀਗਾ, ਉਹਦੀ ਵੀ ਸਹਿਮਤੀ ਲਈ, ਪਰ ਦੋਨਾਂ ਦੀਆਂ ਅਸੀਂ ਪਰਚੀਆਂ ਪਾਤੀਆਂ ਤੇ ਦੋਨਾਂ ਨੂੰ ਅਸੀਂ ਸਹਿਮਤ ਕੀਤਾ ਵੀ ਜਿਹਦੀ ਪਰਚੀ ਨਿਕਲਾਊ ਬਈ ਉਹਨੂੰ ਸਹਿਮਤ ਹੋਣਾ ਪਊਗਾ। ਚਲੋ ਦੂਜਾ ਮੁੰਡਾ ਵੀ ਸਾਡਾ ਆਪਦਾ ਸੀ, ਉਹ ਕਹਿੰਦਾ ਵੀ ਮੈਨੂੰ ਕੋਈ ਇਤਰਾਜ਼ ਨਹੀਂ ਹੈ ਜਿਹਦੀ ਪਰਚੀ ਨਿਕਲ ਆਈ। ਤੇ ਇਹਨਾਂ ਨੂੰ ਵੀ ਪੁੱਛਿਆ, ਕਹਿੰਦੇ ਵੀ ਸਾਡੇ ਜਿਹਦੀ ਪਰਚੀ ਨਿਕਲੇ ਵੀ ਅਸੀਂ ਉਹਦੇ ਨਾਲ ਸਹਿਮਤ ਹੋਵਾਂਗੇ। ਚਲੋ ਸਰਦਾਰ ਕੇਵਲ ਸਿੰਘ ਦੀ ਖਾਲਸਾ ਜੀ ਦੀ ਪਰਚੀ ਨਿਕਲ ਆਈ ਹੈ, ਅਸੀਂ ਸਾਰੇ ਇਹਦੇ ਨਾਲ ਸਹਿਮਤ ਹੈ। ਅਸੀਂ ਇਹ ਵੀ ਉਮੀਦ ਕਰਦੇ ਹਾਂ ਵੀ ਅਸੀਂ ਨਿਰਪੱਖ ਇਹਨੂੰ ਮੈਂਬਰ ਚੁਣਿਆ ਤੇ ਨਿਰਪੱਖ ਰਹਿਣ ਦੀ ਉਮੀਦ ਕਰਦੇ ਹਾਂ ਵੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜਿਹੜਾ ਵੀ ਬੰਦਾ ਸਰਪੰਚ ਬਣੂਗਾ ਸਾਡੇ ਵੀ ਉਹਦੇ ਨਾਲ ਜੁੜਨ, ਵੀ ਇਹ ਨਾ ਹੋਵੇ ਖਿੱਚਾ ਤੋਈ ਕਰਨ। ਅਸੀਂ ਇਹ ਉਮੀਦ ਕਰਦੇ ਹਾਂ ਵੀ ਇਹ ਪੱਖਪਾਤ ਤੋਂ ਉੱਪਰ ਉੱਠ ਕੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਪਾਰਟੀ ਬਾਜੀ ਅਸੀਂ ਖਤਮ ਕਰਨੀ ਹੈ ਪਿੰਡਾਂ ਚੋਂ। ਚਲੋ ਠੀਕ ਹੈ, ਆਪਦੇ ਲੈਵਲ ਤੇ ਬੰਦਾ ਪਾਰਟੀ ਤੁਰਿਆ ਫਿਰ ਅਲੱਗ ਚੀਜ਼ ਹੈ, ਪਰ ਅਸੀਂ ਜਿਹੜੇ ਮੈਂ- ਮੈਂਬਰ ਪੰਚਾਇਤ ਦੇ ਜਿਹੜੀ ਸਾਡੀ ਮੁੱਢਲੀ ਇਕਾਈ ਹੈ ਜਿਹੜੀ ਸਾਡੇ ਡੈਮੋਕ੍ਰੇਸੀ ਦੀ, ਇਹਦੇ ਵਿੱਚ ਅਸੀਂ ਨਿਰਪੱਖ ਹੀ ਰਹਿਣਾ ਚਾਹੁੰਦੇ ਹਾਂ।